ਦੀ ਫਾ ਵੀ ਦੇਤਾ ਨਾ ਮੰਨਿਆ ਨਾ ਛੱਡਿਆ ਹੁਣ ਨਾ ਇੱਧਰ ਦੇ ਨਾ ਇੱਧਰ ਦੇ ਕਹਿੰਦੇ ਮੈਂ ਤਾਂ ਜਾਣਦੇ ਹੀ ਨਹੀਂ ਮੰਤਰੀਆਂ ਨੂੰ ਫੇ ਜਾਣਦੇ ਕਿਉਂ ਨਹੀਂ ਜੀ ਸਾਢੇ 3 ਸਾਲ ਹੋ ਗਏ ਅਸੀਂ ਅੱਗੇ ਵੀ ਗਾਹ ਆਉਂਮਾ ਜੇ ਤੂੰ ਸਿੱਖ ਲੋ ਸਾਡੇ ਨਾਂ ਹੁਣ ਨਾਂ ਆ ਸਿੱਖ ਲੋ ਜੇ ਮੁੰਡੀਆਂ ਨਹੀਂ ਜਾਣਦੇ ਪੱਠੇ ਤੋਂ ਪੁੱਛ ਲੋ ਸਾਨਿਆੜ ਤੋਂ ਜਿਹਨੂੰ ਹਰਾਇਆ ਸੀ ਸੋ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਜੀ ਉਹਦੇ ਪਹਿਲਾਂ ਚੰਨੀ ਕਹਿਆ ਸੀ ਮੈਂ ਕਿ ਤੇ ਪਰਗੜ ਫੜ ਲਿਆਗੀ ਹੱਲੇ ਪਹਿਣੀ ਆ 12 12000 ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ ਉਹਦਾ ਹਿਸਾਬ ਹੈ ਜੀ ਆਮ ਆਦਮੀ ਪਾਰਟੀ ਨੂੰ ਨਾ ਪੈਸੇ ਦਿਓ ਜੀ ਆ ਸਿੱਧੇ ਹੀ ਦੇ ਦਿਓ ਜੀ ਉਸ ਦਿਨ ਵੀ ਰਾਜਨੀਤੀਆਂ ਕਰੀ ਗਏ ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਕਹੁੰਦੇ ਉਹ ਵੀ ਬਿੱਟੂ ਉਹ ਗੜੀ ਕੇ ਮੈਨੂੰ ਉੱਥੇ ਕੌਣ ਕੌਣ ਬੈਠੇ ਸੀ ਅੱਗੇ ਸੁਨੀਲ ਜਾਖੜ ਪ੍ਰਧਾਨ ਪਾਜਪਾ ਰਮਨੀਤ ਗਿੱਟੂ ਮਾਈਗਰੇਟਡ ਟੂ ਪਾਜਪਾ ਜੈ ਇੰਦਰਕੌਰ ਮਾਈਗਰੇਟਡ ਟੂ ਪਾਜਪਾ ਅਤੇ ਜੰਗ ਬਾਜਵਾ ਮਾਈਗਰੇਟਡ ਟੂ ਪਾਜਪਾ ਕੋਈ ਤਾਂ ਮੈਨੂੰ ਪਾਜਪੜ ਦਾ ਕੋਈ ਲੱਗਿਆ ਨਹੀਂ ਉੱਥੇ ਸਾਰੇ ਤਾਂ ਕਾਂਗਰਸ ਬੈਠੇ ਸੀ ਅੱਗੇ ਮਨਪ੍ਰੀਤ ਬਾਦਲ ਮੈਨੀ ਟਾਈਮਸ ਮਾਈਗ੍ਰੇਟਡ ਟੂ ਸਰਵ ਮੈਨੀ ਪਾਰਟੀਆਂ ਸੁਸ਼ੀਲ ਰਿੰਕੂ ਮਾਈਗ੍ਰੇਟਡ ਫਰਮ ਆਮਦਮੀ ਟੂ ਪਾਜਪਾ ਉਹ ਜਿਹੜੇ ਅਸਲੀ ਪਾਜਪਾਲੇ ਸੀ ਉਹਨੂੰ ਚੌਥੀ ਪੰਜਵੀਂ ਲਾਈਨ ਚ ਬਿਠਾ ਰੱਖੇ ਸੀ ਵਿਚਾਰੇ ਅੰਨ ਖਾਤਾ ਇਸ ਧਰਤੀ ਨੇ ਸਮਾਜ ਨੇ ਐਡੇ ਵੱਡੇ ਨਾਮ ਐਡੀ ਸ਼ੋਹਰਤਾ ਦਿੱਤੀਆਂ ਜੋ ਕੁਝ ਵੀ ਹੈ ਸਾਡੇ ਕੋਲੇ ਅਸੀਂ ਨਿਸ਼ਾਵਰ ਕਰਦੇ ਹਾਂ ਮਸਾਹੀ ਦੁੱਖ ਹੈ ਜੀ ਬਸ ਆਮ ਆਦੀ ਪਾਰਟੀ ਨਾ ਪੈਸੇ ਦਿਓ ਜੀ ਆ ਸੁੱਧ ਹੀ ਦੇ ਦਿਓ ਜੀ ਉਸ ਦਿਨ ਵੀ ਰਾਜਨੀਤੀਆ ਕਰੀਗੇ ਜਾਖੜ ਸਾਹਿਬ ਆਪਣੇ ਆਪ ਨੂੰ ਕਿਸਾਨ ਕਹੋਂਦੇ ਉਹ ਵੀ ਬਿੱਟੂ ਉਹ ਗੋੜਾ ਗੱਡੀ ਕੇ ਮੈਨੂੰ ਉੱਥੇ ਕੌਣ ਕੌਣ ਬੈਠੇ ਸੀ ਅੱਗੇ ਸੁਨੀਲ ਜਾਖੜ ਪ੍ਰਧਾਨ ਭਾਜਪਾ ਰਵਨੀਤ ਬਿੱਟੂ ਮਾਈਗਰੇਟਡ ਟੂ ਪਾਜਪਾ ਜੈ ਇੰਦਰਕੌਰ ਮਾਈਗਰੇਟਡ ਟੂ ਪਾਜਪਾ ਅਤੇ ਜੰਗ ਬਾਜਵਾ ਮਾਈਗਰੇਟਡ ਟੂ ਪਾਜਪਾ ਉੱਥੇ ਮੈਨੂੰ ਪਾਜਪੜ ਦਾ ਕੋਈ ਲੱਗਿਆ ਨਹੀਂ ਉੱਥੇ ਸਾਰੇ ਤਾਂ ਕਾਂਗਰਸ ਬੈਠੀ ਸੀ ਅੱਗੇ ਮਨਪ੍ਰੀਤ ਬਾਦਲ ਮੈਨੀ ਟਾਈਮਸ ਮਾਈਗਰੇਟਡ ਟੂ ਸਰ ਮੈਨੀ ਪਾਰਟੀਆਂ ਅਸ਼ੀਲ ਰਿੰਕੂ ਮਾਈਗ੍ਰੇਟਡ ਫਰਮ ਆਮਦਮੀ ਟੂ ਪਾਜਪਾ ਉਹ ਜਿਹੜੇ ਅਸਲੀ ਪਾਜਪਾਲੇ ਸੀ ਉਹਨੂੰ ਚੌਥੀ ਪੰਜਵੀਂ ਲਾਈਨ ਚ ਬਿਠਾ ਰੱਖੇ ਸੀ ਵਿਚਾਰੇ ਸਾਰੀ ਕਾਂਗਰਸ ਬੈਠੀ ਸੀ ਅੱਗੇ ਸੁਨੀਲ ਜੀ ਅਖਰ ਸਾਹਿਬ ਕੀ ਕੰਮ ਕਰਦੇ ਐ ਅੱਜਕੱਲ ਇਸਤੀਫਾ ਵੀ ਦਿੱਤਾ ਨਾ ਮੰਨਿਆ ਨਾ ਛੱਡਿਆ ਹੁਣ ਨਾ ਇੱਧਰ ਦੇ ਨਾ ਇੱਧਰ ਦੇ ਕਹਿੰਦੇ ਮੈਂ ਤਾਂ ਜਾਣਦਾ ਹੀ ਨਹੀਂ ਮੰਤਰੀਆਂ ਨੂੰ ਫੇ ਜਾਣਦੇ ਕਿਉਂ ਨਹੀਂ ਜੀ ਸਾਢੇ 3 ਸਾਲ ਹੋ ਗਏ ਅਸੀਂ ਅੱਗੇ ਵੀ ਗਾਹ ਆਵਾਂਗੇ ਤੂੰ ਸਿੱਖ ਲਓ ਸਾਡੇ ਨਾਮ ਹੁਣ ਨਾਮ ਸਿੱਖ ਲਓ ਜੇ ਮੁੰਡੀਆਂ ਨੂੰ ਨਹੀਂ ਜਾਣਦੇ ਪੱਠੇ ਤੋਂ ਪੁੱਛ ਲਓ ਛਾਨੇਆੜ ਤੋਂ ਜਿਹਨੂੰ ਹਰਾਇਆ ਸੀ ਸੋ ਇਹ ਕੋਈ ਕੋਈ ਬਹਾਨੇ ਨੇ ਕਿ ਮੈਂ ਤਾਂ ਜਾਣਦੇ ਨਹੀਂ ਜੀ ਉਹਦੇ ਪਹਿਲਾਂ ਚੰਨੀ ਕਹਿੰਦਾ ਸੀ ਮੈਂ ਕਿਤੇ ਪਰਗੜ ਫੜ ਲਿਆ ਜੀ ਹੱਲੇ ਪੈ ਨਹੀਂ ਆਪਾਂ 12.5 ਹਜ਼ਾਰ ਕਰੋੜ ਦਾ ਝੂਠ ਜਿਹੜਾ ਇਹਨਾਂ ਨੇ ਬੋਲਿਆ ਉਹਦਾ ਹਿਸਾਬ ਹੈ ਜੀ 22 23 ਚ 208 ਕਰੋੜ ਮਿਲੇ 61 ਕਰੋੜ ਰੁਪਏ ਖਰਚੇ ਸਾਡੀ ਆ ਆਪਣੇ ਕਿੰਔਰ ਦਾ ਦੱਸਦੇ 23 24 645 ਕਰੋੜ ਰੁਪਏ ਮਿਲੇ 400 21 ਕਰੋੜ ਰੁਪਏ ਖਰਚੇ 24 25 488 ਕਰੋੜ ਰੁਪਏ ਮਿਲੇ 72 ਕਰੋੜ ਰੁਪਏ ਖਰਚੇ 25 26 241 ਕਰੋੜ ਰੁਪਏ ਮਿਲੇ 140 ਕਰੋੜ ਰੁਪਏ ਖਰਚੇ 1582 ਕਰੋੜ ਰੁਪਿਆ ਐਸ ਡੀ ਆਰ ਐਫ ਫੰਡ ਚ ਮਿਲਿਆ 659 ਕਰੋੜ ਪਹਿਲੀ ਅਸੀਂ ਕਿਸੇ ਨਾ ਕਿਸੇ ਸੜਕਾਂ ਤੇ ਜਾਂ ਕਿਤੇ ਨਾ ਕਿਤੇ ਜੋ ਵੀ ਆਪ ਦਾ ਪਹਿਲਾ ਆਇਆ ਉਹ 23 ਦੇ ਵਿੱਚ ਵੀ ਹੜਾਇਆ ਸੀ ਉਹ ਤੇ ਖਰਚ ਚੁੱਕੇ ਆ ਜੀ ਮਤਲਬ ਇਹ ਐਸੇ ਗੱਲਾਂ ਹੀ ਬਸ ਉਹ ਕਰੀ ਜਾਂਦੇ ਨੇ ਪਹਿਲਾਂ ਹੀ ਬਹੁਤ ਪੈਸਾ ਪਿਆ ਜੀ ਤੇ ਜਿਹੜਾ ਪੰਜਾ ਹੈ ਜੀ ਇਹ ਤੇ ਤਾਂ ਪਹਿਲਾਂ ਤੋਂ ਚੱਲ ਰਿਹਾ ਜੀ ਬਾਦਸ਼ਾਹ ਪੋਤਰ ਮੋਦੀਆ ਸਾਹਿਬ ਨੇ ਜੋ ਕੱਲ ਪੀਸੀ ਹੋਈ ਹੈ ਉਸ ਦੇ ਵਿੱਚ ਇਹਨਾਂ ਨੇ ਇੱਕ ਐਗਜ਼ੈਕਟ ਫਿਗਰ 12128 ਕਰੋੜ ਦੀ ਦਿੱਤੀ ਹੈ ਦੋਸਤ ਕਿੰਨੀ ਜੋ ਮਾਫ ਕਰਨਾ ਸੋ ਉਹ ਉਹ ਫਿਗਰ ਕਿੱਥੋਂ ਆਈ ਸਰ ਜੀ ਉਹ ਮੋਦੀਆ ਸਾਹਿਬ ਨੇ ਟੋਟਲ 15000 8659 ਕਰੋੜ ਖਰਚ ਚੁੱਕੇ ਹਨ ਟੋਟਲ 15000 ਆਪਣੇ ਕੋ ਪਹੁੰਚੀ ਹੈ ਜੀ 15 1582 ਕਰੋੜ ਰੁਪਏ ਉਹ ਤਾਂ 654 2 April 2022 ਤੋਂ ਹੁਣ ਤੱਕ ਉਹ ਤਾਂ ਜੀ ਇਹ ਕਹਿਣਾ ਹੀ ਆ ਪਹਿਲਾਂ ਤੋਂ ਕਾਂਗਰਸ ਪੇਲੇ ਦਾ ਵੀ ਆ ਜਾਂਦਾ ਉਹ ਤਾਂ ਹਰ ਇੱਕ ਸਾਲ ਟੋਟਲ ਕਹਿੰਦੇ ਨੇ ਇੰਨਾ ਆ ਗਿਆ ਤੁਹਾਡੇ ਕੋਲ ਕਿੱਥੇ ਆ ਜੀ ਉਹ ਇਹ ਇਹ ਕਹਿਣਾ ਹੀ ਹੈ ਜੀ ਮੈਨੂੰ ਦੱਸੋ 1 ਮਿੰਟ ਪੀਐਮ ਤਾਂ ਜੋ ਲਿਖ ਦਿੰਦੇ ਨੇ ਉਹ ਉਹਨਾਂ ਨੇ ਜਾਰੀ ਕਰ ਦੇਣਾ ਆਰਡੀਐਫ ਰੂਰਲ ਡਿਵੈਲਪਮੈਂਟ ਫੰਡ ਉਸ ਵੇਲੇ ਸਾਰੇ ਕਾਂਗਰਸੀ ਸੀ ਇਹ ਜਿਨ੍ਹਾਂ ਦੇ ਨਾਂ ਲੈ ਲਈ ਉਹਦਾ ਪੈਸਾ ਮਿਸਯੂਜ਼ ਕਰ ਲਿਆ ਉਹਨਾਂ ਨੇ ਪੈਸਾ ਰੋਕ ਲਿਆ ਸਰਕਾਰ ਆਈ 22 ਚ ਅਸੀਂ ਉਹਨਾਂ ਕੋਲ ਗਏ ਆਰਡੀਐਫ ਦੇ ਪੈਸੇ ਦਿਓ ਜੀ ਕਹਿੰਦੇ ਪਹਿਲਾਂ ਵਿਧਾਨ ਸਭਾ ਚ ਐਕਟ ਲੈ ਕੇ ਆਓ ਕਿ ਪੈਸਾ ਸਿਰਫ ਮੰਡੀਆਂ ਨੂੰ ਜਾਂ ਨਹੀਂ ਸੜਕਾਂ ਤੇ ਵਰਤਿਆ ਜਾਊਗਾ ਅਸੀਂ ਵਿਧਾਨ ਸਭਾ ਜੈਕਟ ਪਾਸ ਕੀਤਾ ਕਹਿੰਦੇ ਪਹਿਲਾਂ ਕੈਪਟਨ ਸਾਹਿਬ ਜਿਹੜੀ ਸਰਕਾਰ ਸੀ ਉਹ ਮਿਸਯੂਜ਼ ਕਰ ਗਈ ਉਹਨਾਂ ਨੂੰ ਕਿਧਰੇ ਹੋਰ ਵਰਤ ਕੇ ਅਸੀਂ ਐਕਟ ਪਾਸ ਕਰਕੇ ਉਹ ਤੋਂ ਬਾਅਦ ਗਏ ਉਹਨਾਂ ਕੋਲੇ ਪਿਊਸ਼ ਗੋਲਜੀ ਕੋਲੇ ਕਹਿੰਦੇ ਹੁਣ ਤਾਂ ਐਕਟ ਪਾਸ ਕਰ ਤਾਂ ਹੁਣ ਤਾਂ ਦੇ ਦਿਓ ਹਜੇ ਤੱਕ ਉਹ ਰੋਕ ਰੱਖਿਆ ਠੇ ਯਾਰ ਕੋਲ ਤੇ ਉਦੋਂ ਉਸ ਵੇਲੇ ਕਾਂਗਰਸ ਸੀਗੀ ਮੈਂ ਟੀਵੀ ਦੀ ਡਿਬੇਟ ਤੇ ਕਦੇ ਆਉਂਗਾ ਤੇ ਉਦੋਂ ਬੁਲਾ ਲਿਓ ਸਾਰਿਆਂ ਨੂੰ ਉਹਨਾਂ ਨੂੰ ਇੱਕ ਵੀ ਪਹਿਲੀ ਗੱਲ ਤੇ ਆਉਣਾ ਨਹੀਂ ਨਹੀਂ ਮੈਂ ਨਹੀਂ ਆਉਂਦਾ ਜੇ ਆਗੇ ਤਾਂ ਉਹਨਾਂ ਨੂੰ ਪਤਾ ਹੈ ਕਿ ਅੱਜ ਕੁੱਤਖਣੀ ਹੋਣੀ ਹੈ